ਲਓ ਵੀ ਅੱਜ ਮੱਕੀ ਵੱਢਣ ਲੱਗੇ ਆ, ਮਸ਼ੀਨ ਆ ਗਈ। ਲਓ ਜੀ, ਮੰਡੀ ਪਹੁੰਚ ਗਏ।
ਆਪ ਪਾਸਾ ਨਹੀਂ ਉੱਤੇ ਦਾ ਉੱਚਾ।
ਲਓ ਜੀ, ਮੱਕੀ ਵੱਢਦੇ ਆ। ਖੇਤ ਗਿੱਲੇ ਆ ਥੱਲਿਓਂ ਹਲੇ ਵੀ। ਹਲੇ ਪੱਟ ਹੁੰਦਾ ਨਾ ਲੱਡੂ। ਤੇ ਕਿਣਮਿਣ ਕਿਣਮਿਣ ਹੋਈ ਜਾਂਦੀ ਆ। ਬੱਦਲ ਬਾਈ ਆ ਪੂਰੀ। ਡੰਗ ਕੇ ਟਰਾਲੀਆਂ ਬਾਹਰ ਨਿਕਲਦੀਆਂ ਆ। ਥੋੜੀ ਜਿਹੀ ਟੇਢੀ ਹੋਈ ਹੋਈ ਆ। ਇੱਕ ਉਹ ਖੜੀ ਆ, ਉਹ ਭਰ ਗਈ ਸੋਲਾਂ ਫੁੱਟੀ। ਇਹਦਾ ਇੱਕ ਗੇੜਾ ਲਾਇਆ ਜਾਂਦਾ। ਗਿੱਲੀ ਕਰਕੇ ਥੋੜਾ ਜਿਹਾ ਮੱਕੀ 'ਚ ਵੀ ਵਜਨ ਆ। ਆ ਗਏ ਖੇਤ। ਲਾਈਟ ਆਪਣੀ ਚਲਤੀ ਹੈ।
ਦੇਖੋ ਸਵੇਰ ਦੇ ਖੇਤਾਂ ਦੇ ਨਜ਼ਾਰੇ। ਆਹ ਮੱਕੀ ਚ ਕੱਦੂ ਕਰਨ ਲੱਗੇ ਆ ਬਾਈ ਹੁਣੀ। ਐਂ ਇਹਨੂੰ ਪਾਣੀ ਛੱਡ ਕੇ ਬਸ ਉੱਤੋਂ ਦੀ ਰੂਟਾਵੇਟਰ ਲੰਘਾ ਦਿੰਦੇ ਆ। ਇੰਨੇ ਨੇ ਸਭ ਕੁਛ ਤਲੀਆ ਮੇਟ ਹੋ ਜਾਂਦਾ ਵਿੱਚ ਹੀ, ਕੁਛ ਨਹੀਂ ਲੱਭਦਾ ਬਾਅਦ ਚ। ਲਓ ਵੀ ਆ ਗਏ ਸੀ ਮਾਜਰੀ ਦਾ। ਲਾਈਟ ਇੱਧਰ ਵੀ ਨਹੀਂ ਚੱਲੀ, ਰਾਤ ਫਾਲਟ ਪੈ ਗਿਆ ਸੀ ਇੱਕ ਨੰਬਰ 'ਚ। ਪਾਣੀ ਤਾਂ ਤਕਰੀਬਨ ਸੀਗਾ ਪਿਆ। ਮੋਗੀਆਂ ਬੰਦ। ਹਾਂ, ਮੱਕੀ ਰਹਿੰਦੀ ਆ ਹਲੇ ਆਪਣੀ ਵੱਢਣ ਵਾਲੀ, ਇੱਕ ਕਿੱਲਾ ਕੁ ਰਹਿ ਗਿਆ ਇੱਧਰ ਖੜੀ ਤਾਂ ਉੱਧਰ ਵੀ ਇਹ ਹਰੀ ਆ ਹਲੇ। ਲੇਟ ਬੀਜੀ ਸੀ, ਬਹੁਤ ਲੇਟ ਬੀਜੀ ਸੀ ਲੱਕੀ। ਆਹ ਮੱਕੀ ਜਿਹੜੀ ਕੱਲ੍ਹ ਆਪਾਂ ਵੱਢੀ ਆ, ਹੈ ਖੇਤ ਇਹ ਵੀ ਗਿੱਲੇ ਆ ਵਿੱਚ ਥੱਲਿਓਂ। ਦੇਖੋ ਕਿਵੇਂ ਖੌਰੂ ਪਾਇਆ ਟਰੈਕਟਰਾਂ ਦਾ। ਟਰਾਲੀਆਂ ਵੱਡੀਆਂ ਹੁੰਦੀਆਂ, ਉਹੀ ਦਬ ਜੇ ਜਾਂਦੀਆਂ, ਮੱਕੀ ਦਾ ਵਜਨ ਬਹੁਤ ਹੋ ਜਾਂਦਾ। ਆਪਣਾ ਨਪੇਰੀਅਨ ਗਰਾਸ, ਆਸਟ੍ਰੇਲੀਅਨ ਘਾਹ ਕਹਿੰਦੇ ਜਿਹਨੂੰ, ਇਹ ਵੀ ਹਲੇ ਬੀਜਣਾ ਸੀ ਇੱਧਰ ਉੱਧਰ ਕਿਸੇ ਪਾਸੇ। ਹੌਲੀ ਹੌਲੀ ਹੋਣਾ ਇਹਨੇ ਬਹੁਤ ਹੋ ਗਿਆ ਆ ਲਾਲ ਜਿਹਾ। ਲਓ ਵਾਹ ਸੀਗੀ ਚਰੀ। ਉਹ ਜਿਹੜੀ ਪਰਲੀ ਸੀ ਉਹ ਹੈਗੀ ਆ ਨਿਊਟਰਾਂਟਾ ਦੀ, ਨਿਊਟਰਾਂਟਾ ਦੀ ਸੀਗੀ। ਆਹ ਸ਼੍ਰੀ ਰਾਮ ਵਾਲੇ ਦੀ ਆਹ ਸੀ। ਇਹ ਇਹਦਾ ਕੱਦ ਚੰਗਾ ਵਾ ਤੇ ਦੂਸਰੀ ਦਾ ਛੋਟਾ ਆ। ਉਹ ਜਿਹੜੀ ਸਿਰੇ ਵਾਲੀ ਆ ਉਹ ਪ੍ਰੋ ਲਾਈਨ ਆ ਬੈਸਟ ਸ਼੍ਰੀ ਰਾਮ ਵਾਲਿਆਂ ਦੀ। ਚਲ ਹੈ ਤਾਂ ਵਧੀਆ ਤੇ ਇਹ ਵੀ ਨਿਊਟਰਾਂਟਾਂ ਦੀ, ਪਰ ਇਹਦਾ ਥੋੜ੍ਹਾ ਜਿਹਾ ਕੱਦ ਛੋਟਾ। ਇੱਥੇ ਦੇਖਣ ਨੂੰ ਪਤਾ ਲੱਗ ਜਾਂਦਾ। ਵਿੱਚ ਵਿੱਚ ਆਪਣਾ ਥੋੜ੍ਹਾ ਜਿਹਾ ਜੰਤਰ ਬੀਜਿਆ ਹੋਇਆ। ਜੰਤਰ ਦੀ ਤਸੀਰ ਠੰਡੀ ਹੁੰਦੀ ਹੈ ਕਹਿੰਦੇ।
ਆਹ ਦੇਖੋ, ਹੋਇਆ ਨਾ ਬਾਜਰਾ ਕਿੱਡਾ ਕਿੱਡਾ ਪਤੰਦਰ ਦਾ, ਬਹੁਤ ਵੱਧਦਾ, ਇਹਨੂੰ ਵੱਢੀ ਜਾਵੇ। ਹੈ ਥੋੜਾ ਜਿਹਾ ਹੀ ਆ, ਪਰ ਇੰਨੇ ਨਾਲ ਹੀ ਆਪਣਾ ਚੱਲ ਜਾਂਦਾ। ਵਿੱਚ ਨਿਊਟ੍ਰੀਸ਼ਨ ਬਹੁਤ ਹੋਤਾ ਰੇ ਭਈਆ। ਹੁਣ ਚੱਲਦੇ ਹਾਂ ਦੂਜੇ ਖੇਤ। ਆਹ ਜਿਹੜੀ ਸੁੱਕੀ ਨੂੰ ਆ ਉਹਨੂੰ ਪੈ ਨਿਕਲੇ, ਜਿਹੜੀ ਨੇੜੇ ਇਕੱਠੀ ਕਰਨ ਵਾਲੀ ਆ ਉਹ ਇਕੱਠੀ ਨਹੀਂ ਕਰਦੇ। ਲਓ ਜੀ, ਮੱਕੀ ਸਿੱਟੀ ਸੀ ਮੰਡੀ, ਉੱਤੋਂ ਦੀ ਆ ਗਿਆ ਮੀਂਹ ਤੇ ਹਾਲਾਤ ਦੇਖ ਲਓ ਕਿੰਨੇ ਮਾੜੇ ਆ। ਮੱਕੀ ਪਹਿਲਾਂ ਨਹੀਂ ਸੁੱਕਦੀ, ਉੱਤੋਂ ਦੀ ਪਾਣੀ ਪਾਤਾ ਰੱਬ ਨੇ। ਆਹ ਆਪਣੀ ਪਈ ਆ। ਦਾਰੂ ਵਰਗਾ ਮੁਸ਼ਕ ਮਾਰਨ ਲਾਤਾ ਰੱਬ ਨੇ।